ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ sakhiyan ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਸੋ ਕਹਿੰਦੇ ਆ, ਜਦੋਂ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ 9 ਵਰਿਆਂ ਦੇ ਹੋਏ, 9 ਸਾਲਾਂ ਦੇ ਹੋਏ, ਤਾਂ ਜਨੇਊ ਸੰਸਕਾਰ ਬਾਰੇ ਸਲਾਹ ਕੀਤੀ ਜਾਣ ਲੱਗੀ ਘਰ ਪਰਿਵਾਰ ਦੇ ਵਿੱਚ। ਇਸ ਬਾਰੇ ਦਿਨ ਮਿੱਥ ਲਿਆ ਗਿਆ, ਸਾਕ ਸੰਬੰਧੀਆਂ ਨੂੰ ਸੱਦੇ ਭੇਜ ਦਿੱਤੇ ਗਏ, ਪਿੰਡ ਦੇ ਸਾਰੇ ਲੋਕਾਂ ਨੂੰ ਪ੍ਰੀਤ ਭੋਜਨ ਯਾਨੀ ਕਿ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਬੁਲਾਵਾ ਭੇਜਿਆ ਗਿਆ। ਕੁਝ ਦਿਨ ਪਹਿਲਾਂ ਘਰ ਵਿੱਚ ਚਹਿਲ ਪਹਿਲ ਸ਼ੁਰੂ ਹੋ ਗਈ, ਤਿਆਰੀਆਂ ਸ਼ੁਰੂ ਹੋ ਗਈਆਂ, ਹਲਵਾਈ ਬੁਲਾਏ ਗਏ ਤੇ ਕਈ ਪ੍ਰਕਾਰ ਦੇ ਪਕਵਾਨ ਬਣਾਏ ਜਾਣ ਲੱਗੇ। ਮਿੱਥੇ ਦਿਨ ਘਰ ਦੇ ਪੁਰੋਹਿਤ ਪੰਡਤ ਹਰਦਿਆਲ ਪਹੁੰਚ ਗਏ ਜੀ ਤੇ ਘਰ ਵਿੱਚ ਇੱਕ ਉੱਚੀ ਥਾਂ ਤੇ ਇੱਕ ਚਟਾਈ ਵਿਛਾ ਕੇ ਕੁਝ ਮੰਤਰ ਪੜ੍ਹ ਕੇ ਪੰਡਤ ਜੀ ਨੇ ਇਹਦੇ ਇਰਦ ਗਿਰਦ ਇੱਕ ਲਕੀਰ ਖਿੱਚ ਦਿੱਤੀ ਤੇ ਆਪ ਚਟਾਈ ਦੇ ਉੱਤੇ ਬਿਰਾਜਮਾਨ ਹੋ ਗਏ। ਗੁਰੂ ਸਾਹਿਬ ਜੀ ਨੂੰ ਪੰਡਤ ਦੇ ਸਾਹਮਣੇ ਬਿਠਾ ਦਿੱਤਾ ਗਿਆ। ਆਲੇ ਦੁਆਲੇ ਪਿੰਡ ਦੇ ਲੋਕ, ਰਿਸ਼ਤੇਦਾਰ, ਭੈਣ ਭਰਾ ਬੈਠ ਗਏ ਜੀ। ਇਸਤਰੀਆਂ ਇੱਕ ਪਾਸੇ ਬੈਠ ਗਈਆਂ ਤੇ ਸਭ ਦੇ ਮੂਹਰੇ ਆ ਕੇ ਬੇਬੇ ਨਾਨਕੀ ਜੀ ਬੈਠ ਗਏ। ਦੂਸਰੇ ਪਾਸੇ ਪਿੰਡ ਦੇ ਜੋ ਜਾਂ ਰਿਸ਼ਤੇਦਾਰ ਜੋ ਵੀ ਪੁਰਸ਼ ਸਨ ਉਹ ਬੈਠ ਗਏ। ਸਾਰੀਆਂ ਰਸਮਾਂ ਪੂਰੀਆਂ ਕਰਕੇ ਪੰਡਤ ਹਰਦਿਆਲ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਲ ਵਿੱਚ ਜਨੇਊ ਪਾਉਣ ਵਾਸਤੇ ਜਦੋਂ ਆਪਣੀ ਬਾਂਹ ਉੱਚੀ ਚੁੱਕੀ ਤਾਂ ਰਸਮ ਨੂੰ ਸੰਪੂਰਨ ਹੁੰਦਾ ਵੇਖ ਸਾਰੇ ਪ੍ਰਾਹੁਣੇ ਜਿਹੜੇ ਸੀ ਉਹ ਮਹਿਤਾ ਜੀ ਨੂੰ ਵਧਾਈਆਂ ਦੇਣ ਲਈ ਅਜੇ ਤਿਆਰੀ ਹੀ ਕਰ ਰਹੇ ਸਨ, ਪਰ ਉਹਨਾਂ ਦੀ ਹੈਰਾਨੀ ਦੀ ਉਦੋਂ ਕੋਈ ਹੱਦ ਨਾ ਰਹੀ ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਜੀ ਨੇ ਆਪਣੇ ਹੱਥ ਨਾਲ ਪੁਰੋਹਿਤ ਯਾਨੀ ਕਿ ਪੰਡਤ ਹਰਦਿਆਲ ਜੀ ਦੀ ਬਾਂਹ, ਜਿਹੜੀ ਕਿ ਜਨੇਊ ਵਾਲੀ ਬਾਂਹ ਸੀ, ਉਹ ਪਿੱਛੇ ਧੱਕ ਦਿੱਤੀ ਤੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ। ਉਹ ਕਹਿਣ ਲੱਗੇ, ਪੰਡਤ ਜੀ, ਪਹਿਲਾਂ ਮੈਨੂੰ ਦੱਸੋ ਕਿ ਜਨੇਊ ਪਾਉਣ ਦਾ ਕੀ ਲਾਭ ਹੈ? ਇਹ ਜਨੇਊ ਤੁਸੀਂ ਮੈਨੂੰ ਕਿਉਂ ਪਾ ਰਹੇ ਹੋ? ਪਹਿਲਾਂ ਮੈਨੂੰ ਵਿਸਤਾਰ ਨਾਲ ਸਮਝਾਓ ਤੇ ਫੇਰ ਜਨੇਊ ਮੇਰੇ ਗਲ ਵਿੱਚ ਪਾਓ। ਪਹਿਲਾਂ ਮੇਰੇ ਜਿਹੜੀ ਅੰਦਰ ਤ੍ਰਿਸ਼ਨਾ ਹੈ ਸਵਾਲ ਪੁੱਛਣ ਦੀ, ਉਹਨੂੰ ਸ਼ਾਂਤ ਕਰੋ। ਪੰਡਤ ਜੀ ਕਹਿਣ ਲੱਗੇ, ਦੇਖੋ ਬੇਟਾ ਜੀ ਨਾਨਕ ਜੀ, ਇਹ ਸਾਡੇ ਵਡੇਰਿਆਂ ਵੱਲੋਂ ਚਲਾਈ ਗਈ ਰਹਿਤ ਮਰਿਆਦਾ ਹੈ। ਜਦੋਂ ਤੱਕ ਉੱਚੀ ਜਾਤੀ ਦਾ ਮਨੁੱਖ ਜਨੇਊ ਨਹੀਂ ਪਾਉਂਦਾ, ਉਹਨੂੰ ਨੀਚ ਤੇ ਸ਼ੂਦਰ ਹੀ ਮੰਨਿਆ ਜਾਂਦਾ ਹੈ। ਜਨੇਊ ਪਾਉਣ ਨਾਲ ਉਹ ਪਵਿੱਤਰ ਤੇ ਉੱਚ ਜਾਤੀ ਦਾ ਮੰਨਿਆ ਜਾਂਦਾ ਹੈ। ਤੁਸੀਂ ਉੱਚ ਜਾਤੀ ਵਿੱਚ ਪੈਦਾ ਹੋਏ ਹੋ, ਇਸ ਕਰਕੇ ਤੁਹਾਨੂੰ ਇਹ ਜਨੇਊ ਪਹਿਨਾਇਆ ਜਾ ਰਿਹਾ ਹੈ ਤਾਂ ਕਿ ਤੁਸੀਂ ਉੱਚੀ ਜਾਤੀ ਦੇ ਹੋਵੋ, ਤੁਹਾਨੂੰ ਸਵਰਗਾਂ ਦੀ ਪ੍ਰਾਪਤੀ ਹੋਵੇ, ਤੁਸੀਂ ਜਿਹੜੇ ਇਸ ਸਮਾਜ ਦੇ ਵਿੱਚ ਉੱਚਾ ਰੁਤਬਾ ਪ੍ਰਾਪਤ ਕਰ ਸਕੋ, ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕੋ। ਗੁਰੂ ਜੀ ਪੰਡਤ ਦੀ ਗੱਲ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਤੁਹਾਡੀ ਇਹ ਗੱਲ ਮੈਨੂੰ ਉਚਿਤ ਨਹੀਂ ਲੱਗਦੀ ਪੰਡਤ ਜੀ, ਇਹਦੇ ਵਿੱਚ ਕੋਈ ਦਲੀਲ ਨਹੀਂ, ਕੋਈ ਸੱਚਾਈ ਨਹੀਂ। ਨੀਚ ਤੇ ਸ਼ੂਦਰ ਉਹੀ ਹੁੰਦਾ ਹੈ ਜਿਹੜਾ ਨੀਚ ਤੇ ਭੈੜੇ ਕੰਮ ਕਰਦਾ ਹੈ, ਜਿਹੜੇ ਮੰਦੇ ਕਰਮ ਕਮਾਉਂਦਾ ਹੈ। ਉਹ ਧਰੋਹੀ, ਪਾਪੀ ਤੇ ਪਖੰਡੀ ਜਿਹੜਾ ਹੁੰਦਾ ਉਹ ਚਾਹੇ ਕਿਸੇ ਵੀ ਘਰਾਣੇ 'ਚ ਪੈਦਾ ਹੋਇਆ ਹੋਵੇ, ਕਿਸੇ ਵੀ ਜਾਤੀ 'ਚ ਪੈਦਾ ਹੋਇਆ ਹੋਵੇ, ਉਹ ਜਦੋਂ ਇਹ ਧਾਗਾ ਪਾਏਗਾ, ਉਹ ਕਿਵੇਂ ਉੱਚੀ ਜਾਤੀ ਦਾ ਬਣ ਸਕਦਾ ਹੈ? ਦੂਸਰਿਆਂ ਦਾ ਦਿਲ ਦੁਖਾਉਣ ਵਾਲਾ, ਮਾੜੇ ਕਰਮ ਕਰਨ ਵਾਲਾ, ਭੈੜੇ ਕਰਮ ਕਰਨ ਵਾਲਾ ਉੱਚੀ ਜਾਤੀ ਵਿੱਚ ਪੈਦਾ ਹੋ ਕੇ ਵੀ ਨੀਚ ਰਹਿੰਦਾ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਉੱਚੀ ਜਾਤੀ ਦਾ ਮਨੁੱਖ ਇਹੀ ਜਨੇਊ ਪਾ ਕੇ ਉੱਚਾ ਤੇ ਸੁੱਚਾ ਹੋ ਜਾਂਦਾ ਹੈ। ਮੈਨੂੰ ਤੁਹਾਡੀ ਇਹ ਗੱਲ ਜਚੀ ਨਹੀਂ। ਪੰਡਤ ਜੀ ਨੇ ਰਿਸ਼ੀਆਂ ਮੁਨੀਆਂ ਦਾ ਵਾਸਤਾ ਪਾਇਆ ਕਿ ਸਾਡੇ ਵਡੇਰਿਆਂ ਦੀ ਇਹ ਰਹੁ ਰੀਤ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ। ਗੁਰੂ ਜੀ ਫੇਰ ਮੁਸਕਰਾਏ ਤੇ ਕਹਿਣ ਲੱਗੇ, ਮਿਸਰ ਜੀ, ਤੁਸੀਂ ਵਿਵੇਕ ਦੀ ਗੱਲ ਨਹੀਂ ਕਰ ਰਹੇ। ਤੁਸੀਂ ਜਦ ਤੱਕ ਤੁਸੀਂ ਮੈਨੂੰ ਇਸ ਜਨੇਊ ਪਾਉਣ ਦੇ ਲਾਭ ਨੂੰ ਸਪਸ਼ਟ ਰੂਪ ਵਿੱਚ ਨਹੀਂ ਦੱਸਦੇ, ਤਦ ਤੱਕ ਮੈਂ ਜਨੇਊ ਨਹੀਂ ਪਾਵਾਂਗਾ। ਇਹ ਜਿਹੜਾ ਤੁਸੀਂ ਜਨੇਊ ਦਾ ਧਾਗਾ ਫੜਿਆ ਹੈ, ਇਹ ਕਪਾਹ ਦੇ ਰੂੰ ਨੂੰ ਕੱਤ ਕੇ ਬਣਾਇਆ ਗਿਆ ਹੈ। ਇਹ ਧਾਗਾ ਕੁਝ ਚਿਰ ਬਾਅਦ ਮੈਲਾ ਹੋ ਕੇ ਟੁੱਟ ਜਾਏਗਾ, ਫੇਰ ਹੋਰ ਪਾਇਆ ਜਾਏਗਾ। ਜਦ ਮਨੁੱਖ ਇਸ ਸੰਸਾਰ ਨੂੰ ਛੱਡੇਗਾ, ਤਦ ਵੀ ਇਹ ਧਾਗਾ ਉਹਦੇ ਨਾਲ ਨਹੀਂ ਜਾਏਗਾ, ਉਹਦੇ ਸਰੀਰ ਦੇ ਨਾਲ ਹੀ ਜਲ ਕੇ ਸੜ ਕੇ ਸਵਾਹ ਹੋ ਜਾਏਗਾ। ਇਨਸਾਨ ਦੀ ਆਤਮਾ ਦੇ ਨਾਲ ਇਹ ਕਿਤੇ ਨਹੀਂ ਜਾ ਸਕਦਾ। ਮੈਨੂੰ ਅਜਿਹਾ ਜਨੇਊ ਚਾਹੀਦਾ ਹੈ ਜਿਹੜਾ ਮੇਰੀ ਆਤਮਾ ਨੂੰ ਪਰਲੋਕ ਵਿੱਚ ਵੀ ਮੇਰਾ ਸਾਥ ਨਾ ਛੱਡੇ, ਪਰਲੋਕ ਵਿੱਚ ਲੈ ਜਾਵੇ, ਮੇਰੇ ਨਾਲ ਸਾਥ ਨਿਭਾਵੇ, ਜਿਹੜਾ ਕਦੇ ਮੈਲਾ ਨਾ ਹੋਵੇ, ਜਿਹੜਾ ਕਦੇ ਨਾ ਟੁੱਟੇ, ਜਿਹੜਾ ਕਦੇ ਨਾ ਜਲੇ। ਜੇ ਤੁਹਾਡੇ ਪਾਸ ਐਸਾ ਕੋਈ ਜਨੇਊ ਹੈ, ਐਸਾ ਕੋਈ ਧਾਗਾ ਹੈ, ਤਾਂ ਤੁਸੀਂ ਜ਼ਰੂਰ ਮੈਨੂੰ ਪਾ ਦਿਓ, ਪਰ ਮੇਰੇ ਸਵਾਲਾਂ ਦਾ ਜਵਾਬ ਦੇਣ ਤੋਂ ਬਾਅਦ। ਪੰਡਤ ਲਾਜਵਾਬ ਹੋ ਗਿਆ ਜੀ। ਹਾਰ ਕੇ ਉਹ ਕਹਿਣ ਲੱਗਾ ਕਿ ਬੇਟਾ ਨਾਨਕ, ਐਸਾ ਕੋਈ ਧਾਗਾ ਕਿਵੇਂ ਹੋ ਸਕਦਾ ਹੈ ਜਿਹੜਾ ਕਦੇ ਮੈਲਾ ਨਾ ਹੋਵੇ, ਜਿਹੜਾ ਕਦੇ ਟੁੱਟੇ ਨਾ, ਜਿਹੜਾ ਤੈਨੂੰ ਸਵਰਗ ਜਾਂ ਪਰਲੋਕ ਤੱਕ ਨਾਲ ਸਾਥ ਨਿਭਾਵੇ?
ਹਾਰ ਕੇ ਉਹ ਪੁੱਛਦਾ ਹੈ ਕਿ ਆਤਮਾ ਦਾ ਜਨੇਊ ਕਿਸ ਤਰ੍ਹਾਂ ਦਾ ਹੁੰਦਾ ਹੈ, ਤੁਸੀਂ ਆਪ ਹੀ ਦੱਸਣਾ ਕਰੋ। ਤੁਸੀਂ ਦੱਸੋ ਕਿ ਅਜਿਹਾ ਧਾਗਾ ਕਿੱਥੋਂ ਮਿਲਦਾ ਹੈ, ਅਜਿਹਾ ਜਨੇਊ ਕਿੱਥੋਂ ਮਿਲਦਾ ਹੈ? ਤਦ ਗੁਰੂ ਜੀ ਨੇ ਕਿਹਾ ਕਿ ਇਸ ਜਨੇਊ ਨੂੰ ਬਣਾਉਣ ਦੇ ਲਈ ਦਇਆ ਰੂਪੀ ਕਪਾਹ ਦੀ ਲੋੜ ਪੈਂਦੀ ਹੈ, ਸੰਤੋਖ ਰੂਪੀ ਸੂਤ ਕੱਤਿਆ ਜਾਂਦਾ ਹੈ, ਫਿਰ ਜਤ ਰੂਪੀ ਗੰਢ ਦਿੱਤੀ ਜਾਂਦੀ ਹੈ ਤੇ ਸਤ ਰੂਪੀ ਵੱਟ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਇਹ ਆਤਮਾ ਦਾ ਜਨੇਊ ਬਣਦਾ ਹੈ। ਇਹ ਜਨੇਊ ਪਾ ਕੇ ਮਨੁੱਖ ਜਦੋਂ ਚੰਗੇ ਕੰਮ ਕਰਦਾ ਹੈ, ਸੱਚੀ ਸੁੱਚੀ ਕਿਰਤ ਕਰਦਾ ਹੈ, ਤਾਂ ਉਹ ਨੀਚ ਜਾਤੀ ਦਾ ਹੋ ਕੇ ਵੀ ਸਵਰਨ ਜਾਤੀ ਦਾ ਬਣ ਜਾਂਦਾ ਹੈ। ਫਿਰ ਕੋਈ ਮਾਇਨੇ ਨਹੀਂ ਰੱਖਦਾ ਕਿ ਉਹ ਕਿਸ ਜਾਤੀ ਦਾ ਹੈ। ਜੇਕਰ ਉਹਦੇ ਕਰਮ ਚੰਗੇ ਨੇ, ਜੇਕਰ ਉਹਦੇ ਦਿਲ ਵਿੱਚ, ਉਹਦੇ ਹਿਰਦੇ ਵਿੱਚ ਨਿਮਰਤਾ ਹੈ, ਪ੍ਰਭੂ ਪਰਮਾਤਮਾ ਪ੍ਰਤੀ ਸਤਿਕਾਰ ਹੈ, ਉਸ ਦੀ ਬਣਾਈ ਕਾਇਨਾਤ ਦਾ ਸਤਿਕਾਰ ਹੈ, ਤਾਂ ਅਜਿਹੇ ਆਦਮੀ ਨੂੰ ਹੋਰ ਕਿਸੇ ਪ੍ਰਕਾਰ ਦੀ ਜਨੇਊ ਦੀ ਜ਼ਰੂਰਤ ਨਹੀਂ। ਕੇਵਲ ਔਰ ਕੇਵਲ ਇਸ ਪ੍ਰਕਾਰ ਦਾ ਜਨੇਊ ਵੀ ਉਹਨੂੰ ਭਵ ਸਾਗਰ ਪਾਰ ਕਰ ਸਕਦਾ ਹੈ, ਉਹਨੂੰ ਉੱਚੀ ਜਾਤੀ ਦਾ ਉੱਚਾ ਸਨਮਾਨ ਦਵਾ ਸਕਦਾ ਹੈ। ਗੁਰੂ ਪਾਤਸ਼ਾਹ ਜੀ ਦੀਆਂ ਗੱਲਾਂ ਸੁਣ ਕੇ ਜਿਹੜੇ ਉਹ ਪੰਡਤ ਜੀ ਆਏ ਸਨ, ਪੁਰੋਹਿਤ ਪੰਡਤ ਹਰਦਿਆਲ ਜੀ ਆਏ ਸਨ, ਉਹ ਗੁਰੂ ਸਾਹਿਬ ਦੇ ਚਰਨੀਂ ਢਹਿ ਪਏ। ਉਹ ਕਹਿਣ ਲੱਗੇ ਸਾਰੀ ਸੰਗਤ ਦੇ ਵਿਚਕਾਰ, ਸਾਰੇ ਰਿਸ਼ਤੇਦਾਰਾਂ ਦੇ ਵਿਚਕਾਰ ਕਿ ਇਹ ਕੋਈ ਆਮ ਬਾਲਕ ਨਹੀਂ ਹੋ ਸਕਦਾ, ਇਹ ਜ਼ਰੂਰ ਉਸ ਅਕਾਲ ਪੁਰਖ ਦਾ ਥਾਪਿਆ ਹੋਇਆ ਬੰਦਾ ਹੈ, ਇਹ ਖੁਦ ਪਰਮਾਤਮਾ ਦਾ ਰੂਪ ਹੈ, ਨਹੀਂ ਤਾਂ 9 ਸਾਲ ਦੀ ਉਮਰ ਦੇ ਵਿੱਚ ਕਿਸੇ ਬਾਲਕ ਨੂੰ ਪਰਮਾਰਥ ਦੀਆਂ ਐਸੀਆਂ ਗੱਲਾਂ ਕਦੇ ਨਹੀਂ ਆ ਸਕਦੀਆਂ। ਸਾਰੇ ਜਿਹੜੇ ਉਸ ਵੇਲੇ ਸਾਕ ਸੰਬੰਧੀ ਸਨ, ਉਹਨਾਂ ਦੇ ਮੂੰਹੋਂ ਆਪ ਮੁਹਾਰੇ ਧੰਨ ਨਾਨਕ ਧੰਨ ਨਾਨਕ ਨਿਕਲਣ ਲੱਗ ਪਿਆ। ਸੋ ਇਹ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨੇਊ ਸੰਸਕਾਰ ਨਾਲ ਸੰਬੰਧਿਤ sakhi। ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦੀ ਇਸ sakhi ਦੇ ਵਿੱਚ ਤੁਸੀਂ ਗੁਰੂ ਪਾਤਸ਼ਾਹ ਜੀ ਦੀ ਸੋਚ, ਗੁਰੂ ਪਾਤਸ਼ਾਹ ਜੀ ਦੇ ਸੰਦੇਸ਼ ਨੂੰ ਸਮਝ ਸਕੇ ਹੋਵੋਗੇ ਤੇ ਪਰਮਾਤਮਾ ਤੁਹਾਡੇ ਜਿਹੜੇ ਸਭ ਦੇ ਕਾਰਜ ਰਾਸ ਕਰੇ, ਤੁਹਾਨੂੰ ਸਦਾ ਹੀ ਆਪਣੇ ਚਰਨਾਂ ਨਾਲ ਜੋੜੀ ਰੱਖੇ। ਐਨੀ ਕੁ ਬੇਨਤੀ ਸਾਡੀ ਪ੍ਰਵਾਨ ਕਰੋ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।